ਇਤਿਹਾਸ ਦੇ ਵਿੱਚ ਇੱਕ ਲੜਾਈ ਇਹੋ ਜਿਹੀ ਵੀ ਆ ਜੋ ਸਿਰਫ ਇੱਕ ਬਾਲਟੀ ਲਈ ਲੜੀ ਗਈ ਸੀ, ਜਿਸ ਦੇ ਵਿੱਚ 2000 ਤੋਂ ਵੱਧ ਲੋਕ ਮਾਰੇ ਗਏ ਸੀ। ਬੋਲਗਨਾ ਦੀ ਹੱਦ ਦੇ ਵਿੱਚ ਜਾ ਕੇ, ਉਹਨਾਂ ਦੇ ਕਿਲ੍ਹੇ 'ਚ ਜਾ ਕੇ ਇੱਕ ਲੱਕੜ ਦੀ ਬਾਲਟੀ ਚੋਰੀ ਕਰ ਲਈ, ਪਰ ਮੋਡਨਾ ਨੇ ਬਾਲਟੀ ਦੇਣ ਤੋਂ ਇਨਕਾਰ ਕਰਤਾ, ਜਿਸ ਦੇ ਨਤੀਜੇ ਵਜੋਂ ਬੋਲਗਨਾ ਨੇ ਮੋਡਨਾ ਦੇ ਉੱਤੇ ਹਮਲਾ ਕਰ ਦਿੱਤਾ। ਇਹ ਲੜਾਈ ਸਵੇਰੇ ਸ਼ੁਰੂ ਹੋਈ ਤੇ ਅੱਧੀ ਰਾਤ ਤੱਕ ਚੱਲੀ। ਇਸ ਲੜਾਈ ਵਿੱਚ ਉਦੋਂ 2000 ਤੋਂ ਵੱਧ ਲੋਕ ਮਾਰੇ ਗਏ। ਵਿਸ਼ਵ ਭਰ ਦੇ ਵਿੱਚ ਇੱਕ ਤੋਂ ਇੱਕ ਖਤਰਨਾਕ ਯੁੱਧ ਹੋਏ ਨੇ ਅਤੇ ਜਿਨ੍ਹਾਂ ਯੁੱਧਾਂ ਵਿੱਚ ਹਜ਼ਾਰਾਂ ਅਤੇ ਲੱਖਾਂ ਲੋਕ ਮਾਰੇ ਗਏ। ਹੁਣ ਇਹ ਯੁੱਧ ਜਾਂ ਲੜਾਈਆਂ ਦਾ ਜੋ ਮਨੋਰਥ ਹੁੰਦਾ ਸੀ, ਉਹ ਰਾਜਾਂ 'ਤੇ ਕਬਜ਼ੇ ਕਰਨਾ ਹੁੰਦਾ ਸੀ ਜਾਂ ਆਪਣੀ ਸ਼ਕਤੀ ਨੂੰ ਆਰਥਿਕ ਅਤੇ ਰਾਜਨੀਤਿਕ ਤੌਰ 'ਤੇ ਮਜ਼ਬੂਤ ਕਰਨਾ ਹੁੰਦਾ ਸੀ। ਪਰ ਇਤਿਹਾਸ ਦੇ ਵਿੱਚ ਇੱਕ ਲੜਾਈ ਇਹੋ ਜਿਹੀ ਵੀ ਆ ਜੋ ਸਿਰਫ ਇੱਕ ਬਾਲਟੀ ਲਈ ਲੜੀ ਗਈ ਸੀ। ਹਾਂਜੀ, ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋਏਗੀ ਕਿ ਇੱਕ ਬਾਲਟੀ ਲਈ ਲੜਾਈ ਹੋਈ ਸੀ ਜਿਸ ਦੇ ਵਿੱਚ 2000 ਤੋਂ ਵੱਧ ਲੋਕ ਮਾਰੇ ਗਏ ਸੀ। ਦਰਅਸਲ ਇਹ ਗੱਲ ਹੈਗੀ 1325 ਦੀ, ਜਦੋਂ ਇਟਲੀ ਦੇ ਵਿੱਚ ਧਾਰਮਿਕ ਸੰਬੰਧ ਕਾਫੀ ਤਣਾਅਪੂਰਨ ਹੋ ਗਏ ਸੀ। ਉੱਥੋਂ ਦੇ ਦੋ ਰਾਜ ਬੋਲੋਗਨਾ ਅਤੇ ਮੋਡਨਾ ਵਿੱਚ ਆਪਸ ਦੇ ਵਿੱਚ ਛੋਟੀਆਂ-ਮੋਟੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਸੀ, ਕਿਉਂਕਿ ਬੋਲਗਨਾ ਮੰਨਦੇ ਸੀਗੇ ਕਿ ਈਸਾਈਆਂ ਦਾ ਮਾਲਕ ਕ੍ਰਿਸਚਨ ਪੋਪ ਹੈ ਅਤੇ ਮੋਡਨਾ ਮੰਨਦੇ ਸੀ ਕਿ ਈਸਾਈਆਂ ਦਾ ਮਾਲਕ ਰੋਮਨ ਸਮਰਾਟ ਹੈ, ਅਤੇ ਇਸੇ ਕਰਕੇ ਉਹਨਾਂ ਦੇ ਆਪਸ ਦੇ ਵਿੱਚ ਧਾਰਮਿਕ ਸੰਬੰਧ ਸੀ ਜਿਹੜੇ ਬੜੇ ਤਣਾਅਪੂਰਨ ਰਹਿੰਦੇ ਸੀ ਅਤੇ ਮਾੜੀਆਂ ਮੋਟੀਆਂ ਜਾਂ ਲੜਾਈਆਂ ਹੁੰਦੀਆਂ ਰਹਿੰਦੀਆਂ ਸੀ। ਰੀਨਾਲਡੋ ਬੋਨਾਕਲਸੀ ਦੇ ਰਾਜ ਦੌਰਾਨ ਮੋਡੇਨਾ ਰਾਜ ਤੀ ਜਿਹੜਾ ਉਹ ਕਾਫੀ ਹਮਲਾਵਰ ਹੋ ਗਿਆ ਸੀ ਅਤੇ ਅਕਸਰ ਬੋਲਗਨਾ ਦੇ ਉੱਤੇ ਹਮਲਾ ਕਰਦਾ ਰਹਿੰਦਾ ਸੀ। ਤਾਂ ਇੱਕ ਵਾਰ ਕੀ ਹੋਇਆ, ਮੋਡਨਾ ਦੇ ਸਿਪਾਹੀਆਂ ਨੇ ਬੋਲਗਨਾ ਦੀ ਹੱਦ ਦੇ ਵਿੱਚ ਜਾ ਕੇ, ਉਹਨਾਂ ਦੇ ਕਿਲ੍ਹੇ 'ਚ ਜਾ ਕੇ ਇੱਕ ਲੱਕੜ ਦੀ ਬਾਲਟੀ ਚੋਰੀ ਕਰ ਲਈ। ਤਾਂ ਬੋਲਗਨਾ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਬਾਲਟੀ ਵਾਪਸ ਮੰਗੀ, ਪਰ ਮੋਡਨਾ ਨੇ ਬਾਲਟੀ ਦੇਣ ਤੋਂ ਇਨਕਾਰ ਕਰਤਾ, ਜਿਸ ਦੇ ਨਤੀਜੇ ਵਜੋਂ ਬੋਲਗਨਾ ਨੇ ਮੋਡਨਾ ਦੇ ਉੱਤੇ ਹਮਲਾ ਕਰ ਦਿੱਤਾ। ਹੁਣ ਬੋਲਗਨਾ ਦੇ ਕੋਲ 32,000 ਸਿਪਾਹੀ ਸੀ ਅਤੇ ਮੋਡਨਾ ਦੇ ਕੋਲ ਸਿਰਫ 7000 ਸਿਪਾਹੀ ਸੀ। ਤਾਂ ਇਹ ਲੜਾਈ ਸਵੇਰੇ ਸ਼ੁਰੂ ਹੋਈ ਅਤੇ ਅੱਧੀ ਰਾਤ ਤੱਕ ਚੱਲੀ, ਪਰ ਇਸ ਲੜਾਈ ਦੇ ਵਿੱਚ ਜਿੱਤ ਮੋਡਨਾ ਦੀ ਹੋਈ। ਬੇਸ਼ੱਕ ਮੋਡਨਾ ਕੋਲ ਸਿਰਫ 7000 ਸਿਪਾਹੀ ਸੀ, ਪਰ ਉਹ ਇੰਨੀ ਸ਼ਿੱਦਤ ਅਤੇ ਇੰਨੀ ਸੂਰਮਗਤੀ ਨਾਲ ਲੜੇ ਕਿ ਉਹਨਾਂ ਨੇ ਬੋਲਗਨਾ ਨੂੰ ਹਰਾ ਦਿੱਤਾ ਅਤੇ ਉਹ ਇਹ ਲੜਾਈ ਜਿੱਤ ਗਏ। ਹੁਣ ਇਸ ਲੜਾਈ ਵਿੱਚ ਉਦੋਂ 2000 ਤੋਂ ਵੱਧ ਲੋਕ ਮਾਰੇ ਗਏ ਸੀ ਅਤੇ ਇਸ ਲੜਾਈ ਨੂੰ ਇਤਿਹਾਸ ਦੇ ਵਿੱਚ the war of bucket ਦੇ ਨਾਂ ਨਾਲ ਜਾਣਿਆ ਜਾਂਦਾ।